ਸ਼ਾਹਰੀਏ ਤੁਮ ਤੇ ਫੌਟੋ ਬਹੁਤ ਮੰਗੇ ਜੋ ਫੌਟੋ ਵੜਾ ਰੇ ਕੱਲ ਜਨੂ ਕੀ ਤੇ ਲੈ ਲੈ ਰਖ ਪਿਓਨ ਪਾਰਿਆ ਹੇ ਰੱਬ ਉਹ ਕੇ ਦਾ ਪਿਓ ਲੈ ਇਹਦੀ ਸਾਰੀ ਦੁਨੀਆਂ ਦਾ ਫਲਸਫਾ ਸੀ ਹਰ ਦੁਨੀਆਂ ਦਾ ਪਿਓ ਹੀ ਹੋਵੇ ਮਿੰਨਾ ਹੋ ਗਿਆ ਵਾ ਕੱਲ ਪਰਸੋਂ ਦੀ ਗੱਲ ਆ ਪਰਸੋਂ ਫੇਰ ਜਪਮਾ ਹੈ ਕਵਾ ਉਹਨੇ ਤਮਕੀਆਂ ਦਿੱਤੀਆਂ ਮੈਂ ਬੱਬਾ ਮਾਰ ਦੇਣਾ ਮੈਂ ਬੱਬਾ ਮਾਰ ਦੇਣਾ ਸਾਨੂੰ ਤੇ ਹੁਣ ਜੇ ਇਹੋ ਹੀ ਗੰਦਾ ਤੇ ਇੰਨੀ ਮਰਵਾਇਆ ਫੇਰ ਬੱਬਾ ਮੈਂ ਤੇ ਹਾਂ ਚਾਨ੍ਹਿਆ ਤੇ ਇਹਨੂੰ ਕੜੀ ਤੋਂ ਕੜੀ ਸਜ਼ਾ ਮਿਲਿਆ ਜਿੰਨੇ ਸਾਡੇ ਪਿਓ ਨੂੰ ਮਰਵਾਇਆ ਜੇ ਉਹ ਸੱਚਾ ਹੁੰਦਾ ਸਾਰਾ ਮੱਲਾ ਇਕੱਠਾ ਹੋ ਕੇ ਕਹੇ ਕੀ ਗੱਲ ਉਹ ਨਹੀਂ ਆ ਸਕਦਾ ਸੀ ਅਰੇ ਮੇਰੇ ਪਿਓ ਨੂੰ ਨਹੀਂ ਕਤਰਾ ਉਹਨਾਂ ਦੇ ਲੱਗੇ ਆ ਮੇਰੇ ਨਾਨਕੇ ਉਹਨਾਂ ਨੇ ਵੀ ਕਤਰਾ ਉਹਨੇ ਕਿਹਾ ਮੈਂ ਤੁਹਾਡੇ ਘਰ ਇੱਕ ਜੀਨ ਛੱਡਣਾ ਮਾਰੂ ਮਾਰ ਦੇਣਾ ਸੱਜਣੋ ਉਹ ਸੋਦਾ ਮੇਰੀ ਜਨਾਨੀ ਇਹਨਾਂ ਨੇ ਮਰੀ ਬਟ ਕਿ ਜਨਾਨੀ ਇਹ ਰਿਆ ਕਰਤੂਤਾ ਨਾ ਮਰੀ ਚਲੋ ਜਗਾ ਜਗਾ ਮੂਮ ਮਾਰਨਾ ਜਨਾਨੀ ਨੇ ਮਰਨਾ ਹੀ ਆ ਮੈਂ ਰਿੰਕੂ ਜੀ ਐਮਜੀ ਡਾਕਟਰ ਬੀ ਆਰ ਅੰਬੇਦਕਰ ਭਲਾਈ ਮੰਚ ਪ੍ਰੈਜ਼ੀਡੈਂਟ ਬੋਲਦਾ ਜੀ ਕੀ ਗੱਲ ਹੋਈ ਆ ਬਜੀ ਗੱਲ ਇਦਾਂ ਹੋਈ ਜੀ ਗਵਾਲ ਮੰਡੀ ਵਿੱਚ ਇੱਕ ਬਾਬਾ ਜੀ ਦੀ ਦਰਗਾਹ ਵਾ ਬਾਬਾ ਖਜੂਰਾਂ ਵਾਲੇ ਦੀ ਬੜੀ ਪੁਰਾਣੀ ਦਰਗਾਹ ਬੜੀ ਮੰਨਤਾ ਇਸ ਦਰਗਾਹ ਦੀ ਤੇ ਉੱਥੇ ਆਪਣੇ ਬਜ਼ੁਰਗ ਨੇ ਬਲਦੇਵ ਸਿੰਘ ਜੀ ਜੋ ਕਿ ਪਹਿਲਾਂ ਸਰਕਾਰੀ ਨੌਕਰੀ ਕਰਦੇ ਸੀ ਰਿਟਾਇਰਮੈਂਟੀ ਤੋਂ ਬਾਅਦ ਉਹ ਗਤੀ ਨਸ਼ੀਨ ਹੋ ਗਏ ਸੀ ਸੇਵਾਦਾਰ ਸੀ ਜੋ ਕਿ ਬਹੁਤ ਸੇਵਾ ਕਰਦੇ ਸੀ ਕਿਸ ਤਰ੍ਹਾਂ ਕਤਲ ਕੀਤਾ ਗਿਆ ਕਤਲ ਦੀ ਭਾਜੀ ਅਜੇ ਲੱਗਦਾ ਨਹੀਂ ਹੈ ਵੀ ਕਿੱਦਾਂ ਬਸ ਪੁਲਸ ਆਈ ਪੁਲਸ ਵੈਰੀਫਾਈ ਕਰਦੀ ਪਰ ਇਨਵੈਸਟੀਗੇਸ਼ਨ ਚੱਲਦੀ ਪਈ ਹੈ ਜਦ ਕਿ ਉਹਨਾਂ ਦੀ ਕੋਈ ਮਹੱਲੇ 'ਚ ਗਵਾਲ ਮੰਡੀ 'ਚ ਜਿੰਨੇ ਵੀ ਸਾਡੀਆਂ ਮਾਤਾਵਾਂ ਭੈਣਾਵਾਂ ਸਾਰੇ ਸਤਕਾਰਯੋਗ ਉਹਨਾਂ ਨੂੰ ਪਿਆਰੀ ਪਿਆਣਾ ਕਰਦੇ ਸੀ ਤੇ ਮੈਂ ਤਾਂ ਕਹਿਣਾ ਵੀ ਜੋ ਵੀ ਹੋਇਆ ਬਹੁਤ ਗਲਤ ਹੋਇਆ ਰੰਜਸ਼ ਸੀ ਪੁਰਾਣੀ ਕਿਸੇ ਨਾਲ ਜਾਂ ਕੋਈ ਉਹਨਾਂ ਦੇ ਪਰਿਵਾਰ ਦੇ ਲੋਕ ਦੱਸ ਰਹੇ ਕਿਸੇ ਦਾ ਨਾਮ ਦੱਸ ਰਹੇ ਆ ਵੀ ਉਹਨਾਂ ਸਾਡੀ ਲਾਗਤਬਾਜੀ ਹੈ ਤੇ ਇਹ ਤੇ ਹੁਣ ਪ੍ਰਸ਼ਾਸਨ ਨੇ ਪੁਲਿਸ ਅਫਸਰ ਹੀ ਵੈਰੀਫਾਈ ਕਰਨਗੇ ਨਾ ਪੁਲਿਸ ਕੋਲ ਕੋਈ ਸਬੂਤ ਹੈ ਮੌਕੇ ਤੇ ਐਸਐਟੂ ਕੰਟੋਨਮੈਂਟ ਦੇ ਡੀਐਸਪੀ ਮਨਜੀਤ ਜੀ ਵਸਤ ਤੋਂ ਪਹੁੰਚ ਗਿਆ ਜੀ ਹਾਂ ਜੀ ਮੈਂ ਕੀ ਨਾਮ ਬਲਵਿੰਦਰ ਕੌਰ ਜੀ ਨਾਲ ਹੋਈ ਇਹਦੀ ਮੇਰੇ ਨਾਲ ਦਾਦੀ ਨੂੰ ਕਿਸ ਨੇ ਸੱਤੇ ਪੇ ਮਾਰ ਦਿੱਤਾ ਆ ਕੇ ਬਲਦੇਵ ਸਿੰਘ ਉਹਨਾਂ ਦਾ ਕੀ ਆ ਵੀ ਜੜੀ ਕੁਝ ਜਿਹਾ ਵਾਲੀ ਮੰਗਿਆਰੀ ਵਾਲੀ ਸਰਕਾਰ ਕੀ ਗੱਲ ਹੋਈ ਹੈ ਕੀ ਲੱਗਦਾ ਤੁਹਾਨੂੰ ਮੈਂ ਤਾਂ ਦੱਸ ਦਿੰਦਾ ਢਾੜੀ ਨੂੰ ਨਾ ਮਹੀਨਾ ਹੋ ਗਿਆ ਵਾ ਕੱਲ ਪਰਸੋਂ ਦੀ ਗੱਲ ਆ ਪਰਸੋਂ ਫੇਰ ਪੰਮਾ ਹੈਗਾ ਵਾ ਉਹਨੇ ਧਮਕੀਆਂ ਦਿੱਤੀਆਂ ਮੈਂ ਬੱਬਾ ਮਾਰ ਦੇਣਾ ਮੈਂ ਬੱਬਾ ਮਾਰ ਦੇਣਾ ਸਾਨੂੰ ਤੇ ਹੁਣ ਜੇ ਇਹ ਹੀ ਮੰਨਦਾ ਤੇ ਇੰਨੀ ਮਰਵਾਇਆ ਫੇਰ ਬੱਬਾ ਮੈਂ ਤੇ ਐਂ ਜਾਣੇ ਪਏ ਉਹਨੂੰ ਕੜੀ ਤੋਂ ਕੜੀ ਸਜ਼ਾ ਮਿਲੇ ਜਿਸਨੇ ਸਾਡੇ ਪਿਓ ਨੂੰ ਮਰਵਾਇਆ ਵਾ ਕਿੰਨੇ ਚਿਰ ਦੇ ਸੇਵਾ ਕਰਦੇ ਇਹਨਾਂ ਨੂੰ ਮੇਰੇ ਵਿਆਹ ਨੂੰ 20 ਸਾਲ ਹੋ ਚੱਲੇ ਮੇਰੇ ਵਿਆਹ ਤੋਂ ਪੁੱਲੜੇ ਕਰਵਾਉਣੇ 25-26 ਸਾਲ ਹੋ ਚੱਲੇ ਇਹਨਾਂ ਨੂੰ ਇਸ ਤੋਂ ਪਹਿਲਾਂ ਕੋਈ ਸਰਕਾਰੀ ਜੋਬ ਕਰਦੇ ਸੀ ਹਾਂਜੀ ਗਵਰਨਮੈਂਟ ਜੋਬ ਕਰਦੇ ਸੀ ਕਿੰਨਾ ਚਿਰ ਹੋ ਗਿਆ ਇਹਨਾਂ ਨੇ ਸਰਕਾਰਾਂ ਦੇ ਕਰਕੇ ਆਪਣੀ ਰਿਟਾਇਰਮੈਂਟ ਲੈ ਲਈ ਆ ਆਪਨੇ ਠੀਕ ਰਿਟਾਇਰਮੈਂਟ ਵੀ ਨਹੀਂ ਮੈਂ ਇਹਨਾਂ ਦੀ ਨੌਕਰੀ ਕਰਾਂਗੀ ਮੈਂ ਦੂਜੀ ਨੌਕਰੀ ਨਹੀਂ ਕਰਾਂ ਤੇ ਮੈਂ ਬਾਲਕਾਰੀ ਨੌਕਰੀ ਕਰਨੀ ਹੈ ਸੁਖੀ ਮੰਗਣਾ ਨਾ ਮੰਗੇ ਹੈ ਕਹਤੀ ਹੈ ਜਿਹੜੇ ਮੈਨੂੰ ਜਿੰਨੇ ਮੇਰੇ ਪਿਓ ਨੂੰ ਮਾਰਿਆ ਨਾ ਉਹਨੂੰ ਕਾਤਲ ਨੂੰ ਸਜ਼ਾ ਚਾਹੀਦੀ ਆ ਕਾਦਰ ਜੀ ਕਹੇ ਭੱਜ ਗਿਆ ਮੈਂ ਕਿੰਨੀ ਉਹਨੇ ਫੋਟਾ ਸਟਾਰਟ ਕੀਤਾ ਉਸ ਟਾਈਮ ਤੇ ਆਪ ਜੇ ਮੇਰੀ ਗੱਲ ਸੁਣੋ ਜੇ ਉਹ ਸੱਚਾ ਹੁੰਦਾ ਸਾਰਾ ਮੱਲਾ ਇਕੱਠਾ ਹੋ ਕੇ ਕਹੇ ਕੀ ਗੱਲ ਉਹ ਨਹੀਂ ਆ ਸਕਦਾ ਸੀ ਇੰਨਾ ਗੰਦ ਮੇਰੇ ਪਿਓ ਨੂੰ ਨਹੀਂ ਕਤਰਾ ਉਹਨਾਂ ਦੇ ਲੱਗੇ ਆ ਮੇਰੇ ਨਾਨਕੇ ਉਹਨਾਂ ਨੂੰ ਵੀ ਕਤਰਾ ਉਹਨੇ ਕਿਹਾ ਮੈਂ ਤੁਹਾਡੇ ਘਰ ਇੱਕ ਜੀਨ ਛੜਨਾ ਮਾਰਨ ਮਾਰ ਦੇਣਾ ਸਭ ਨੂੰ ਉਹ ਸੋਦਾ ਮੇਰੀ ਜਨਾਨੀ ਇਹਨਾਂ ਨੇ ਮਾਰੀ ਬਟਕੀ ਜਨਾਨੀ ਰਿਆ ਕਰਤੂਤਾ ਨਾ ਮਰੀ ਆ ਜਿਹੜਾ ਜਗਾ ਜਗਾ ਮੂਮ ਮਾਰਨਾ ਜਨਾਨੀ ਨੇ ਮਰਨਾ ਹੀ ਆ ਇਹ ਅੱਜ ਸਾਡੇ ਗਵਾਲ ਮੰਡੀ ਏਰੀਏ ਦੇ ਵਿੱਚ ਇੱਕ ਹੈਗੀ ਆ ਮਜਾਰ ਇੱਥੇ ਇੱਕ ਸੇਵਾਦਾਰ ਸੀਗਾ ਬਜ਼ੁਰਗ ਬਲਦੇਵ ਸਿੰਘ ਇਹਨਾਂ ਨੂੰ ਰਾਤ ਕੋਈ ਅਣਪਛਾਤਾ ਵਿਅਕਤੀ ਜਿਹੜਾ ਸਿਰ ਚ ਸੱਟ ਮਾਰ ਕੇ ਮਾਰ ਗਿਆ ਸੀਗਾ ਉਹ ਫਿਰ ਸਾਨੂੰ ਉਹਨਾਂ ਇਨਟੀਮੀਸ਼ਨ ਆਈ ਆ ਅਸੀਂ ਮੈਂ ਆਇਆ ਵਾਂ ਐਸ ਐਚਓ ਕੰਟੇਨਮੈਂਟ ਬਾਕੀ ਅਫਸਰ ਸਹਿਬਾਨ ਵੀ ਪਹੁੰਚੇ ਨੇ ਤੋਂ ਅਸੀਂ ਉਹ ਪ੍ਰੀਲੀਮਨਰੀ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਹੈ ਆ ਜੋ ਵੀ ਉਹਦੇ ਵਿੱਚ ਆਉਟਪੁੱਟ ਹੋਏਗੀ ਉਹ ਤੁਹਾਨੂੰ ਇਨਟੀਮੀਟ ਕਰਾਂਗੇ ਸਰ ਕੋਈ ਸੀਸੀਟੀਵੀ ਹੈੀ ਸੰਭਾਗ ਨਹੀਂ ਸੀਸੀਟੀਵੀ ਕੈਮਰੇ ਚੈੱਕ ਕਰ ਰਹੀਆਂ ਨੇ ਸਾਡੀਆਂ ਟੀਮਾਂ ਬਟ ਅਜੇ ਤੱਕ ਅਸੀਂ ਟੂ ਅਰਲੀ ਆ ਅਜੇ ਸਾਡੇ ਹੱਥ ਵਿੱਚ ਨਹੀਂ ਆਇਆ ਸਰ ਚਮਕੀ ਹੁੰਦੀ ਸੀ ਨਾਲ ਬਿਲਕੁਲ ਬਿਲਕੁਲ ਹੀ ਦਰਗਾਹ ਦੇ ਬਿਲਕੁਲ ਨਾਲ ਬੰਦ ਉਹ ਪਿਛਲੇ ਸਮੇਂ ਦੇ ਵਿੱਚ ਕੁਝ ਕੀਤੀ ਗਈ ਹੈਗੀ ਆ ਉਹ ਸੀਨੀਅਰ ਅਫਸਰਾਂ ਦੇ ਹੁਕਮ ਨਾਲ ਹੀ ਹੋਈ ਸੀਗੀ ਬਟ ਉਹਦੇ ਉੱਤੇ ਤੋਂ ਮੈਂ ਕੁਝ ਨਹੀਂ ਕਹਿ ਸਕਦਾ ਲੇਕਿਨ ਸਾਡੀ ਪੈਟਰੋਲਿੰਗ ਜਿਹੜੀ ਹੈਗੀ ਆ ਵਗੈਰਾ ਉਹ ਤੇ ਰੈਗੂਲਰ ਹੁੰਦੀ ਹੈ ਬਾਕੀ ਇਹ ਜਿਹੜਾ ਕ੍ਰਾਈਮ ਹੈ ਉਹ ਸੈਂਸੇਸ਼ਨਲ ਹੈ ਔਰ ਉਹਨੂੰ ਅਸੀਂ ਜਲਦੀ ਟ੍ਰੇਸ ਕਰਨ ਦੀ ਕੋਸ਼ਿਸ਼ ਕਰਾਂਗੇ ਸਰ ਪਰਿਵਾਰਕ ਮੈਂਬਰ ਕਹਿੰਦੇ ਕਿ ਲਗਾਤਾਰ ਇੱਕ ਮਹੀਨੇ ਤੋਂ ਕੰਮ ਕੀ ਹੈ ਜਿਹੜੀਆਂ ਮਿਲਦੀਆਂ ਸੀ ਜਾਨਵਰਾਂ ਨੂੰ ਮਾਰਨ ਦੀ ਹਾਂਜੀ ਉਹਨਾਂ ਦੀ ਕੱਲ ਮੈਂ ਉਹਨਾਂ ਨੇ ਜ਼ੁਬਾਨੀ ਦੱਸਿਆ ਹੈਗਾ ਉਹ ਅਸੀਂ ਬਜ਼ੁਰਗ ਜਿਹੜੇ ਡੈਥ ਹੋਈ ਆ ਉਹਨਾਂ ਦਾ ਕਾਲ ਡਿਟੇਲ ਵਗੈਰਾ ਪਾਵਾਂਗੇ ਜੋ ਵੀ ਹੈਗਾ ਵਾ ਉਹਨੂੰ ਜਲਦੀ ਤੋਂ ਜਲਦੀ ਰਾਉਂਡ ਅਪ ਕਰਨ ਦੀ ਕੋਸ਼ਿਸ਼ ਕਰਾਂਗੇ ਦੋਸ਼ੀ ਨੂੰ ਠੀਕ ਠੀਕ ਜੀ